ਸਿੰਘ। ਬਹੁਤ ਬਹੁਤ ਧੰਨਵਾਦ ਜੀ।
ਲੰਮੇ ਸਮੇਂ ਤੋਂ ਨਾਲ ਸਾਡੀ ਸਾਰੀ ਟੀਮ ਜਿੰਨੀ ਆਮ ਆਦਮੀ ਪਾਰਟੀ
ਤੇ ਸਤਿਕਾਰ ਦੇ ਯੋਗ ਪਟਿਆਲੇ ਦੀ ਖੂਬਸੂਰਤ ਕਲੋਨੀ ਏਕਤਾ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਾਰੇ ਸਾਥੀ, ਮੇਰੀਆਂ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਨੌਜਵਾਨ ਸਾਥੀ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਤੁਹਾਨੂੰ ਸਾਰਿਆਂ ਨੂੰ ਇਸ ਦਾਸ ਵੱਲੋਂ, ਇਸ ਬੱਚੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।
ਉਹਨਾਂ ਨੂੰ ਪਤਾ ਵੀ ਕੁਛ ਨਹੀਂ ਪਤਾ ਕਿਸ ਟਾਈਮ ਉੱਠ ਕੇ ਆ ਜਾਣ, ਕਿਉਂਕਿ ਜਿਹੜੇ ਸਾਡੇ ਲੀਡਰ ਹੈ ਦਿਨ ਰਾਤ ਆਪਣੇ ਵਾਸਤੇ ਕੰਮ ਕਰ ਰਹੇ ਆ ਮੇਰੇ ਵੀਰੋ।
ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਬੈਠੇ ਹੈ, ਪੀਆਰਟੀਸੀ ਦੀ ਵਾਈਸ ਚੇਅਰਮੈਨ ਝਾੜਵਾਂ ਸਾਹਿਬ ਬੈਠੇ, ਉਹਨਾਂ ਦੇ ਨਾਲ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਿਹਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਜੀਕੇ ਸਾਹਿਬ ਦਾ ਸਵਾਗਤ ਕਰੀਏ। ਗੁਰਮੇਲ ਸਿੰਘ ਜੀ ਜੀਕੇ ਆਪਣੇ ਸਾਥੀਆਂ ਸਮੇਤ ਸਾਡੇ ਵਿੱਚ ਆ ਰਹੇ ਆ। ਜਗਜੀਤ ਸਿੰਘ ਜੀ, ਜਸਵੀਰ ਸਿੰਘ ਜੀ, ਪੰਜਾਬ ਦੇ ਸਿਹਤ ਮੰਤਰੀ ਅਤੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਜੀ ਬਹੁਤ ਮਾਣ ਤੇ ਸਤਿਕਾਰ ਦੇ ਕੇ ਉਹਨਾਂ ਨੂੰ ਸਵਾਗਤ ਕਰ ਰਹੇ ਹੈ ਅਤੇ ਹੋਰ ਸਾਥੀਆਂ ਨੂੰ ਵੀ ਕਹਿ ਰਹੇ ਹੈ, ਆਓ ਆਪਾਂ ਰਲ ਕੇ ਕੱਲ 9 ਵਜੇ, 9 ਵਜੇ ਮਿੰਨੀ ਸੈਕਟਰੀਏਟ ਦੇ ਕੋਲ ਇਕੱਠੇ ਹੋਈਏ, ਕਿਉਂਕਿ ਆਪਾਂ ਆਪਣੇ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਜੀ ਦੇ ਨਾਲ ਕਾਗਜ਼ ਭਰਨ ਜਾਣਾ ਹੈ। ਬਹੁਤ ਬਹੁਤ ਮੁਬਾਰਕਾਂ। ਇੱਕ ਵਾਰੀ ਫੇਰ ਗੁਰਮੇਲ ਸਿੰਘ ਜੀਕੇ ਜੀ ਨੂੰ ਮੁਬਾਰਕਾਂ ਦੇਣਾ, ਆਪਣੇ ਸਾਥੀਆਂ ਸਮੇਤ ਜੁਆਇਨ ਹੋਏ ਜਗਜੀਤ ਸਿੰਘ ਜੀ, ਜਸ।
ਅੱਜ ਤੁਸੀਂ ਦੇਖ ਰਹੇ ਹੋ ਜੀ, ਸਾਡੇ ਲੋਕਾਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਆ, ਲੋਕਾਂ ਦੇ ਵਿੱਚ ਤਾਂ ਜੋਸ਼ ਆਈ ਹੈ। ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਤੋਂ ਬਾਅਦ ਲੋਕਾਂ 'ਚ ਬਹੁਤ ਜ਼ਿਆਦਾ ਜੋਸ਼ ਹੈ। ਤੁਸੀਂ ਕੱਲ੍ਹ ਨੂੰ ਦੇਖੋਗੇ ਜੀ, ਕੱਲ੍ਹ ਸਵੇਰੇ 9 ਵਜੇ ਮੈਂ ਤੁਹਾਨੂੰ ਵੀ ਇਨਵਾਈਟ ਕਰਦਾ ਤੇ ਕੱਲ੍ਹ ਅਸੀਂ ਜਿਹੜੀ ਨੋਮੀਨੇਸ਼ਨ ਆਪਣੀ ਫਾਈਲ ਕਰਨੀ ਆ। ਤੇ ਅੱਜ ਸਾਡੇ ਵਿੱਚ ਕਾਂਗਰਸ ਨੂੰ ਛੱਡ ਕੇ ਜੀ ਗੁਰਮੇਲ ਸਿੰਘ ਜੀਕੇ ਆਪਣੇ ਸਾਰੇ ਸਾਥੀਆਂ ਸਮੇਤ ਦਾਖਲ ਹੋਇਆ ਜੀ। ਇਹ ਬਹੁਤ ਵੱਡੀ ਸਾਡੇ ਵਾਸਤੇ ਮਤਲਬ ਸ਼ਾਟ ਇਨ ਦਾ ਆਰਮ ਕਹਿ ਸਕਦੇ ਹੋ, ਸਾਡੇ ਵਾਸਤੇ, ਆਮ ਆਦਮੀ ਪਾਰਟੀ ਵਾਸਤੇ ਬਹੁਤ ਵੱਡੀ ਇਹ ਪੋਜ਼ਿਟਿਵ ਹੈ ਜੀ ਔਰ ਜਿਹੜਾ ਬੜਾ ਵੱਡਾ ਝਟਕਾ ਹੈ ਜੀ ਇਹ ਕਾਂਗਰਸ ਨੂੰ। ਐਕਚੁਅਲੀ ਜਿਹੜੇ ਕਾਂਗਰਸ ਦੇ ਵਿੱਚ ਹੈ ਨਾ ਜੀ, ਜਦੋਂ ਦੇ ਧਰਮਵੀਰ ਗਾਂਧੀ ਆਏ ਆ, ਉਹ ਪਹਿਲਾਂ ਆਮ ਆਦਮੀ ਪਾਰਟੀ ਉਹਨਾਂ ਨੇ ਮਤਲਬ ਛੱਡਤੀ, ਫਿਰ ਉਹਨੇ ਆਪਣੀ ਪਾਰਟੀ ਬਣਾਈ, ਉਹ ਵੀ ਛੱਡਤੀ ਉਹਨਾਂ ਨੇ, ਤੇ ਹੁਣ ਉਹ ਤੀਜੀ ਪਾਰਟੀ 'ਚ ਆਏ ਆ ਔਰ ਕਿਸੇ ਬੰਦੇ ਨੂੰ ਮਿਲਦੇ ਨਹੀਂ ਹੈ ਔਰ ਉਹਨਾਂ ਦਾ ਜੋ ਟਰੈਕ ਰਿਕਾਰਡ ਹੈ, ਇੱਕ ਵੀ ਉਹਨਾਂ ਨੇ ਪਿੰਡ ਨਹੀਂ ਠੀਕ ਕੀਤਾ। ਸੋ ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਲੋਕ ਛੱਡ ਰਹੇ ਆ ਤੇ ਇੱਧਰੋਂ ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਚਾਹੇ ਲੋਕਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ ਜੀ, ਜਾਂ ਜਿਹੜੇ ਹੈਗੇ ਆ ਤੁਸੀਂ ਦੇਖੋ ਮੁਹੱਲਾ ਕਲੀਨਿਕ ਬਣ ਰਹੇ ਆ, ਹਸਪਤਾਲ ਠੀਕ ਹੋ ਰਹੇ ਆ, ਸਕੂਲ ਠੀਕ ਹੋ ਰਹੇ ਆ, ਤੇ ਲੋਕਾਂ ਨੂੰ ਜਿਹੜੀ ਹੋਮ ਡਿਲੀਵਰੀ ਆਫ ਸਰਵਿਸਿਜ਼ ਹੋ ਰਹੀ ਆ, ਫਰਿਸ਼ਤੇ ਵਰਗੀਆਂ ਸਕੀਮਾਂ ਲਾਗੂ ਕੀਤੀਆਂ, ਸ਼ਹੀਦਾਂ ਨੂੰ ਵੀ ਸਨਮਾਨ ਮਿਲ ਰਿਹਾ, ਸਾਰੇ ਜਿੰਨੀਆਂ ਵੀ ਮਾਨ ਸਰਕਾਰ ਦੀਆਂ ਕਿਸਾਨਾਂ ਵਾਸਤੇ ਬਿਜਲੀ ਜਿਹੜੀ ਹੈਗੀ ਆ, ਉਹ ਦਿਨ ਨੂੰ ਮਿਲਦੀ ਆ ਉਹਨਾਂ ਨੂੰ, ਹੋਰ ਵੀ ਬਹੁਤ ਸਾਰੇ ਜਿਹੜੇ ਕੰਮਕਾਜ ਦੇਖ ਕੇ ਜਿਹੜੀ ਮਾਨ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਕੰਮ ਦੇਖ ਕੇ ਲੋਕ ਸਾਨੂੰ ਜੁਆਇਨ ਕਰ ਰਹੇ ਆ ਔਰ ਅਸੀਂ ਇਹਨਾਂ ਨੂੰ ਮਾਣ ਦਾ ਸਨਮਾਨ ਵੀ ਦੇਵਾਂਗੇ ਔਰ ਅਸੀਂ ਪੰਜਾਬ ਨੂੰ ਜਿਉਣ ਜੋਗਾ ਪੰਜਾਬ, ਰੰਗਲਾ ਪੰਜਾਬ ਜੋ ਸਾਡੇ ਮੁੱਖ ਮੰਤਰੀ ਸਾਹਿਬ ਬਣਾਉਣਾ ਚਾਹੁੰਦੇ ਆ, ਅਸੀਂ ਰਲ ਕੇ ਹੰਭਲਾ ਮਾਰਾਂਗੇ ਔਰ ਜਿਹੜੇ ਦਲ ਬਦਲੂ ਆ ਔਰ ਜਿਹੜੇ ਮਤਲਬ ਮੌਕਾ ਪ੍ਰਸਤ ਆ, ਉਹਨਾਂ ਨੂੰ ਸਾਰਿਆਂ ਨੂੰ ਲੋਕ ਸਬਕ ਸਿਖਾਉਣਗੇ।
ਹੁੰਗਾਰਾ ਕਿਹੋ ਜਿਹਾ ਮਿਲਿਆ ਲੋਕਾਂ ਵੱਲੋਂ ਜੀ?
ਬਹੁਤ ਭਰਵਾਂ ਹੁੰਗਾਰਾ। ਤੁਸੀਂ ਦੇਖ ਰਹੇ ਹੋ ਜੀ ਕਿੰਨੀ ਗਰਮੀ ਹੈ, ਲੋਕ ਬੈਠੇ ਹੋਏ ਆ, ਮਤਲਬ ਘੰਟਾ ਘੰਟਾ, 2-2 ਘੰਟੇ ਵੇਟ ਕਰਦੇ ਆ ਔਰ ਸਾਰਾ ਕੁਝ ਆਪ ਕਰਦੇ ਆ। ਮਤਲਬ ਮੈਂ ਕੁਝ ਨਹੀਂ ਕੀਤਾ ਜੀ ਇੱਥੇ, ਲੋਕਲ ਜਿਹੜੇ ਆਰਗੇਨਾਈਜ਼ਰ।
ਕੇਜਰੀਵਾਲ ਜੀ ਬਾਹਰ ਆਏ, ਤੁਹਾਡੇ ਵਿੱਚ ਆਏ ਆ, ਤਾਂ ਤੁਹਾਨੂੰ ਹੁਣ ਕੈਸਾ ਲੱਗ ਰਿਹਾ ਹੁਣ ਪਾਰਟੀ?
ਮੈਂ ਕਹਿੰਦਾ ਜੀ ਐਂ ਲੱਗਦਾ ਵੀ ਜਿਵੇਂ ਤੁਸੀਂ ਕਹਿੰਦੇ ਹੁੰਦੇ ਆ ਨਾ ਜੀ, ਸਾਡੇ ਬੰਦੇ ਪਹਿਲਾਂ ਮਨ 'ਚ ਕਿਤੇ ਨਾ ਕਿਤੇ ਉਦਾਸੀ ਸੀ ਵੀ ਸਾਡਾ ਲੀਡਰ ਅੰਦਰ ਹੈ, ਉਹਨੂੰ ਦਵਾਈ ਨਹੀਂ ਦੇ ਰਿਹਾ, ਗੁੱਸਾ ਸੀਗਾ। ਉਹ ਜਿਹੜਾ ਗੁੱਸਾ ਸੀਗਾ ਹੁਣ ਯੂਫੋਰੀਆ 'ਚ ਕਨਵਰਟ ਹੋ ਗਿਆ। ਹੁਣ ਤੁਸੀਂ ਕੱਲ੍ਹ ਨੂੰ ਦੇਖੋਗੇ ਉਹਦਾ ਜੋਸ਼। ਅਰਵਿੰਦ ਕੇਜਰੀਵਾਲ ਜੀ ਬਹੁਤ ਜਲਦੀ ਆ ਰਹੇ ਜੀ ਪੰਜਾਬ ਦੇ ਵਿੱਚ, ਪੰਜਾਬ ਦਾ ਦੌਰਾ ਕਰਨਗੇ। ਤੁਸੀਂ ਦੇਖ ਲਿਓ, 14 ਦੇ ਔਰ 19 ਦੇ ਰਿਕਾਰਡ ਟੁੱਟਣਗੇ ਜੀ, 24 ਦੇ ਵਿੱਚ 22 ਦੇ ਸਾਰੇ ਰਿਕਾਰਡ ਟੁੱਟਣਗੇ। ਲੋਕਾਂ ਦੇ ਵਿੱਚ ਇੰਨਾ ਜੋਸ਼ ਆ। ਜਦੋਂ ਅਰਵਿੰਦ ਕੇਜਰੀਵਾਲ ਆਉਂਦੇ ਆ ਨਾ ਜੀ, ਮੈਂ ਉੱਥੇ ਗਿਆ ਸੀਗਾ, ਇੱਕ ਇਲੈਕਟ੍ਰੀਫਾਈਂਗ ਐਟਮੋਸਫੀਅਰ ਹੁੰਦਾ। ਔਰ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜੀ ਜਿਹੜੀ ਮਤਲਬ ਤੁਸੀਂ ਮੋਦੀ ਨੂੰ ਕਹਿ ਲਓ ਵੀ ਸਟਰੀਟ ਦੇ ਵਿੱਚ, ਮਤਲਬ ਸੜਕ ਤੇ ਵੀ, ਸੰਸਦ ਵਿੱਚ ਵੀ ਔਰ ਸੁਪਰੀਮ ਕੋਰਟ ਦੇ ਕਹਿੰਦੇ ਤਿੰਨੋਂ ਜਗ੍ਹਾ ਫਾਈਟ ਦੇ ਰਹੀ ਆ। ਔਰ ਬਾਕੀ ਤੁਸੀਂ ਦੇਖੋ, ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ, ਉਹਨਾਂ ਨੂੰ ਪਾਰਲੀਮੈਂਟ ਚੋਂ ਕੱਢਿਆ ਗਿਆ, ਉਹਨਾਂ ਨੇ ਸਟਰੀਟ ਫਾਈਟ ਤਾਂ ਨਹੀਂ ਦਿੱਤੀ ਨਾ ਜੀ। ਬਹੁਤ ਸਾਰੇ ਬੰਦਿਆਂ ਨੂੰ ਜੇਲ੍ਹ 'ਚ ਕੀਤਾ ਗਿਆ, ਹੋਰਾਂ ਨੂੰ ਵੀ ਕੀਤਾ ਗਿਆ, ਹੋਰ ਮੁੱਖ ਮੰਤਰੀ ਵੀ ਕੀਤੇ ਗਏ ਆ, ਬਟ ਉਹ ਲੜ ਨਹੀਂ ਸਕਦੇ। ਜਿਹੜੇ ਲੜ ਸਕਦੇ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਔਰ ਕੇਜਰੀਵਾਲ ਦੀ ਸੋਚ ਲੜ ਸਕਦੇ ਉਹਨਾਂ ਦੇ ਨਾਲ।
ਜੀਕੇ ਨਾਲ ਕਿੰਨੇ ਕੁ ਪਰਿਵਾਰ ਹੈ ਜਿਹੜੇ ਅੱਜ ਜੁੜੇ ਆ?
ਕਾਫੀ ਸਾਰੇ ਪਰਿਵਾਰ ਹੈ ਜਿਨ੍ਹਾਂ ਦੇ ਨਾਲ ਜਿਹੜਾ ਇਹਨਾਂ ਦੇ ਇਹ ਪਾਰਲੀਮੈਂਟਰੀ ਗਰੁੱਪ ਦੇ ਚੇਅਰਮੈਨ ਰਹੇ ਆ ਜੀ ਕਾਂਗਰਸ ਪਾਰਟੀ ਦੇ, ਉਹਦੇ ਮੈਂਬਰ ਰਹੇ ਆ ਇਹ। ਤੇ ਇਹਨਾਂ ਦੇ ਨਾਲ ਜਿਹੜੇ ਹੁਣ ਇੱਥੇ ਕੀਤੇ ਆ, 10 ਬੰਦੇ ਤਾਂ ਇੱਥੇ ਜੁਆਇਨ ਕੀਤੇ ਜੀ, ਉਹਨਾਂ ਦੇ ਸਾਰਿਆਂ ਦੇ ਪਰਿਵਾਰ ਹੈ। ਇਹਨਾਂ ਦਾ ਕਾਫੀ ਵੱਡਾ ਗਰੁੱਪ ਆ ਜਿਹੜਾ ਸਾਡੇ ਨਾਲ ਆ ਗਿਆ ਸਾਰਾ।
ਠੀਕ ਹੈ, ਜਿਹੜਾ ਅਸੀਂ ਆਮ ਕਾਂਗਰਸ ਪਾਰਟੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੀ ਜੁਆਇਨ ਕੀਤੀ ਹੈ, ਕਿੰਨੇ ਕੁ ਜਿਹੜੇ ਬੰਦੇ ਆ ਤੁਹਾਡੇ ਨਾਲ ਜੁਆਇਨ?
ਗੱਲ ਜੇ ਬੰਦਿਆਂ ਦੀ ਕਰੀਏ ਜੀ, ਤੁਸੀਂ ਸਾਰੇ ਪੱਤਰਕਾਰ ਸਾਥੀ ਬੜੇ ਲੰਬੇ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ ਹੋ ਤੇ ਤੁਹਾਨੂੰ ਇਹ ਪਤਾ ਹੈ ਪੂਰੇ ਪੰਜਾਬ 'ਚ ਮੇਰਾ ਸਰਕਲ ਹੈ। ਜਿੰਨੇ ਵੀ ਅਹੁਦੇ ਮੈਂ ਪਾਰਟੀਆਂ ਲੈ ਪੰਜਾਬ ਲੈਵਲ ਤੇ ਹੀ ਰਹੇ ਮੇਰੇ ਨਾਲ, ਤੇ ਉਹਦੇ ਨਾਲ ਜਿਹੜਾ 1,500 ਤੋਂ 2000 ਬੰਦਾ ਹਰ ਜ਼ਿਲ੍ਹੇ 'ਚ ਮੇਰੇ ਨਾਲ ਜੁੜਿਆ ਹੋਇਆ ਹੈ। ਪੂਰੀ ਟੀਮ ਹੈ ਸਾਡੀ ਤੇ ਉਹ ਸਾਰੇ ਨੇ ਪਹਿਲਾਂ ਮੀਟਿੰਗਾਂ ਕੀਤੀਆਂ ਤਾਂ ਹੀ ਜੁਆਇਨ ਕਰਨ 'ਚ ਥੋੜੀ ਦੇਰੀ ਕਹਿ ਲਓ ਹੋਈ, ਠੀਕ ਹੈ। ਫਿਰ ਸਾਰੇ ਦਾ ਡਿਸੀਜਨ ਸੀ ਕਿ ਅੱਜ ਜਿਹੜੀ ਸਰਕਾਰ ਹੈ ਕੰਮ ਕਰ ਰਹੀ ਹੈ, ਆਉਣ ਵਾਲੇ ਟਾਈਮ 'ਚ ਵੀ ਕੰਮ ਹੋਣੇ ਹੈ ਤੇ ਆਮ ਜਨਤਾ ਨੂੰ ਕੰਮ ਚਾਹੀਦੇ ਹੈ। ਇਸ ਲਈ ਸਾਰਿਆਂ ਦਾ ਸਾਡਾ ਫੈਸਲਾ ਸੀ ਕਿ ਅਸੀਂ ਸਾਰੇ ਆਪਣੇ ਸਾਥੀਆਂ ਨਾਲ ਜੁਆਇਨ ਕਰੀਏ।
ਜੇ ਆਪਾਂ ਗੱਲ ਕਰੀਏ ਰਵਾਇਤੀ ਪਾਰਟੀ ਦੀ, ਉੱਥੇ ਵੀ ਰਹਿ ਕੇ ਉਹਨਾਂ ਤੋਂ ਵੀ ਕੰਮ ਦਿੱਤਾ, ਅੱਜ ਆਮ ਆਦਮੀ ਪਾਰਟੀ ਜੇ ਜੁਆਇਨ ਕੀਤਾ ਹੈ, ਤੇ ਉਹ ਵੀ ਕੋਈ ਕਾਰਨ ਹੋਏਗਾ?
ਕਾਰਨ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਮੇਰੇ ਵੱਡੇ ਭਾਈ, ਉਹਨਾਂ ਨੂੰ ਮੈਂ ਜੀਕੇ ਸਾਹਿਬ ਕਹਿੰਦਾ, ਗੁਰਕਿਰਪਾਲ ਸਿੰਘ ਜੀ ਸਰਪੰਚ ਨੇ, ਸਦਾ ਹੀ ਇਹਨਾਂ ਦਾ ਜਿਹੜਾ ਆਸ਼ੀਰਵਾਦ ਮੇਰੇ ਨਾਲ ਰਿਹਾ।
ਬਲਾਕ ਪ੍ਰਧਾਨ।
ਇਹ ਕਾਂਗਰਸ ਵੀ ਇਹਨਾਂ ਦੀ ਦੇਣ ਸੀ ਮੈਨੂੰ, ਉਦੋਂ ਪਹਿਲਾਂ ਵੀ ਇਹਨਾਂ ਦੇ ਦੇਣ ਸੀ। ਇਹ ਖੁਦ ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ ਬਲਾਕ ਪ੍ਰਧਾਨ ਨੇ ਤੇ ਇਹਨਾਂ ਤੋਂ ਬਾਹਰ ਮੈਂ ਜਾ ਨਹੀਂ ਸਕਦਾ ਕਿ ਸਾਰਾ ਆਸ਼ੀਰਵਾਦ, ਸਾਰੀ ਸਿੱਖਿਆ ਮੈਨੂੰ ਇਹਨਾਂ ਤੋਂ ਹੀ ਮਿਲਦੀ ਹੈ।
ਇੰਨੀ ਦੇਰੀ ਕਿਉਂ ਹੋ ਗਈ ਫਿਰ ਇਹ ਜੁਆਇਨ ਕਰਨ ਚ?
ਨਹੀਂ, ਉਹਦੇ ਕੁਝ ਰੀਜ਼ਨ ਸੀਗੇ ਕਿ ਕਈ ਥਾਵਾਂ ਤੇ ਐਸਾ ਹੁੰਦਾ ਹੈ ਕਿ ਤੁਹਾਨੂੰ ਜਾਣ ਨਹੀਂ ਦਿੱਤਾ ਜਾਂਦਾ ਹੁੰਦਾ। ਤੁਸੀਂ ਸਾਰੇ ਸਾਥੀ ਮੇਰੇ ਨਾਲ ਮਿਲਦੇ ਰਹਿੰਦੇ ਹੋ, ਤੁਹਾਨੂੰ ਪਤਾ ਹੈ ਕਿ ਕਿੰਨਾ ਕੁ ਆਪਣਾ ਕੱਦ ਹੈ ਪਾਰਟੀਆਂ 'ਚ, ਕਿੰਨਾ ਕੁ ਅਹੁਦਾ ਹੈ, ਕਿੰਨੇ ਕੁ ਲੋਕ ਨਾਲ ਜੁੜੇ ਨੇ, ਇਹ ਸਾਰੇ ਤੁਸੀਂ ਸਾਥੀ ਜਾਣਦੇ ਹੋ।
ਕਿੰਨੀ ਲੀਡ ਤੋਂ ਚਾਹੋਗੇ?
ਅੱਜ ਦਾ ਜਿਹੜਾ ਮਾਹੌਲ ਹੈ, ਜੋ ਅਸੀਂ ਦੇਖ ਰਹੇ ਹਾਂ, ਜੋ ਸਾਡੀਆਂ ਅੱਖਾਂ ਦੇ ਸਾਹਮਣੇ ਹੈ, ਹਰ ਬੰਦਾ ਅੱਜ ਡਾਕਟਰ ਸਾਹਿਬ ਨੂੰ ਜਿਤਾਉਣ ਦੇ ਮੂਡ ਦੇ ਵਿੱਚ ਹੈ। ਕਾਰਨ ਕੀ ਹੈ ਕਿ ਜੇ ਥੋੜਾ ਗੱਲ ਕਰੀਏ, 77 ਸਾਲ ਹੋ ਗਏ ਅੱਜ ਸਾਡੇ ਦੇਸ਼ ਨੂੰ ਆਜ਼ਾਦ ਹੋਇਆ। 47 ਚ ਹੋਇਆ ਸੀ, 75 ਸਾਲ ਸਰਕਾਰ ਨੇ ਰਾਜ ਕੀਤਾ ਸਾਡੇ ਕੋਲ। 75 ਸਾਲਾਂ 'ਚ ਕਿੰਨੇ ਕੰਮ ਹੋਏ, ਉਹ ਤੁਹਾਨੂੰ ਦਿਖਦੇ ਆ। 2 ਸਾਲਾਂ 'ਚ ਕਿੰਨੇ ਹੋਏ, ਉਹ ਵੀ ਦਿਖਦੇ ਆ। ਜੇ ਅੱਜ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਕੀ ਕੀਤਾ? ਸਭ ਤੋਂ ਪਹਿਲਾਂ ਜਿਹੜਾ ਨੌਕਰੀਆਂ ਦੀ ਗੱਲ ਕਰ ਲਈਏ, 45,000 ਹੋ ਗਈਆਂ। ਸਾਡੇ ਨੌਜਵਾਨਾਂ ਨੂੰ ਅੱਜ ਬੇਰੁਜ਼ਗਾਰੀ, ਨਸ਼ੇ ਨੇ ਮਾਰ ਘੱਤਿਆ, ਨਸ਼ੇ ਤੇ ਕੰਟਰੋਲ ਹੋ ਰਿਹਾ ਹੈ। ਠੀਕ ਹੈ ਜੀ। ਦੂਜੀ ਗੱਲ ਸਿਹਤ ਦੀ ਹੁੰਦੀ ਹੈ, ਮੁਹੱਲਾ ਕਲੀਨਿਕ ਖੁੱਲ ਗਏ, ਬਿਜਲੀ ਹਰ ਘਰ ਦੀ ਮਾਫ ਹੋ ਗਈ। ਕਿੰਨੇ ਮੁੱਦੇ ਨੇ, ਉਹ ਹੋਰ ਹੋ ਜਾਣੇ ਸੀ, ਬਹੁਤ ਹੋਰ ਹੋਣੇ ਸੀ, ਲੇਕਿਨ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਨੂੰ ਪਤਾ ਹੈ ਵੀ ਆਉਣ ਵਾਲੇ ਟਾਈਮ 'ਚ ਸਾਨੂੰ ਕਿਸੇ ਨੇ ਪੁੱਛਣਾ ਨਹੀਂ, ਕਿਉਂਕਿ ਕੰਮ ਹੋ ਰਿਹਾ ਹੈ, ਉਹ ਇਹਨਾਂ ਨੂੰ ਕੰਮ ਕਰਨ ਦੇ ਨਹੀਂ ਰਹੇ, ਨਹੀਂ ਤਾਂ ਹੋਰ ਸਪੀਡ ਦੇ ਵਿੱਚ ਹੋਣੇ ਸੀ। 3 ਸਾਲ ਰਹਿ ਗਏ ਨੇ ਹਲੇ ਹੋਰ ਪਾਰਟੀ ਕੋਲ, 3 ਸਾਲਾਂ 'ਚ ਇੰਨੇ ਕੰਮ ਹੋ ਜਾਣਗੇ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਹੋਣੀ ਹੈ ਨਾ ਤੁਹਾਡੀ ਵਿਧਾਨ ਸਭਾ ਦੀ, ਤਾਂ ਉਦੋਂ ਆਮ ਆਦਮੀ ਪਾਰਟੀ ਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਲੋਕਾਂ ਨੇ ਖੁਦ ਵੋਟ ਦੇਣੀ ਹੈ। ਰੀਜ਼ਨ ਹੈ ਕਿ ਹਰ ਬੰਦੇ ਨੂੰ ਕੰਮ ਚਾਹੀਦਾ ਹੈ। ਜਿਵੇਂ ਹੁਣ ਡਾਕਟਰ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਇੱਥੇ ਵਧੀਆ ਪਾਰਕ, ਜੇ ਸਰਹੰਦ ਰੋਡ ਦੀ ਗੱਲ ਕਰੀਏ, ਉਹ ਡਾਕਟਰ ਸਾਹਿਬ ਦੀ, ਸਰਪੰਚ ਸਾਹਿਬ ਦੀ ਮਿਹਰਬਾਨੀ ਹੈ, ਇਹਨਾਂ ਦੇ ਇਲਾਕੇ 'ਚ ਇਹਨਾਂ ਨੇ ਪਾਰਕ ਬਣਵਾਏ। ਅੱਜ ਸਾਡਾ ਬੱਚਾ ਉੱਥੇ ਸੈਰ ਕਰ ਸਕਦਾ ਹੈ, ਸਾਡੀਆਂ ਭੈਣਾਂ ਉੱਥੇ ਜਿੰਮ ਲਾ ਸਕਦੀਆਂ, ਬਜ਼ੁਰਗ ਉੱਥੇ ਸੈਰ ਕਰ ਸਕਦੇ, ਕਿਸੇ ਨੂੰ ਖਤਰਾ ਤਾਂ ਨਹੀਂ ਕਿ ਕੋਈ ਐਕਸੀਡੈਂਟ ਹੋ ਜੂ, ਕੁਝ ਵਿੱਚ ਮਾਰੂ ਕੁਝ। ਉਹ ਪਬਲਿਕ ਦੀਆਂ ਸਹੂਲਤਾਂ ਨੇ। ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਤਾਂ ਉਹ ਆਮ ਆਦਮੀ ਪਾਰਟੀ ਆਮ ਆਦਮੀ ਵਾਸਤੇ ਬਣ ਗਈ, ਜਿਸ ਕਰਕੇ ਹਰੇਕ ਬੰਦਾ ਅੱਜ ਨਾਲ ਹੈ। ਤੇ ਜਿਹੜੀ ਤੁਸੀਂ ਕੁਐਸਚਨ ਕੀਤਾ ਸੀ ਨਾ ਜੀ ਵੀ ਕਿੰਨੀ ਲੀਡ ਨਾਲ ਜਿੱਤਣਗੇ, ਇਹ ਤਾਂ 4 ਤਰੀਕ ਹੀ ਦੱਸੂਗੀ ਤੇ ਸਾਰਿਆਂ ਨੇ ਬਹੁਤ ਵੱਡੀ ਲੀਡ ਨਾਲ ਜਿੱਤਣਾ ਹੈ। ਤੇ ਜਿਹੜੀ ਗੱਲ ਪਟਿਆਲੇ ਦੀ, ਪਟਿਆਲਾ ਤਾਂ ਇਸ ਗੱਲ 'ਚ ਮੰਨਿਆ ਹੋਇਆ, ਪਟਿਆਲੇ ਦੇ ਲੋਕ ਸਾਡੇ ਜਿਹੜੇ ਸਾਥੀ ਨੇ ਬਹੁਤ ਸੂਝਵਾਨ ਨੇ, ਬਹੁਤ ਪੜ੍ਹਿਆ ਲਿਖਿਆ ਦੇ ਵਿੱਚ ਇੱਕ ਐਜੂਕੇਸ਼ਨ ਦੇ ਮਾਮਲੇ 'ਚ ਪਟਿਆਲਾ 1 ਨੰਬਰ ਤੇ ਹੈ ਅੱਜ ਜੇ ਗੱਲ ਕਰੀਏ ਤਾਂ। ਤੇ ਇੱਥੋਂ ਦੇ ਲੋਕ ਸਾਡੇ ਸਾਥੀ, ਸਾਡੇ ਇਲਾਕਾ ਨਿਵਾਸੀ ਬਹੁਤ ਸਿਆਣੇ ਨੇ, ਠੀਕ ਹੈ। ਵੈਸੇ ਸਾਡੇ ਪੰਜਾਬ ਵਾਸੀ ਸਿਆਣੇ ਨੇ ਜਿਨ੍ਹਾਂ ਨੇ 92 ਐਮਐਲਏ ਸਾਨੂੰ ਦਿੱਤੇ ਤੇ ਹੁਣ 13 ਐਮਪੀ ਕਿਉਂ ਨਹੀਂ ਦੇਣਗੇ? ਦੂਜੀ ਗੱਲ ਕੰਮ ਹੋ ਰਿਹਾ। ਤਾਂ ਅੱਜ ਜਿਹੜੀ ਗੱਲ ਪਟਿਆਲੇ ਦੀ ਹੈ, ਪਟਿਆਲਾ ਤਾਂ ਹੁਣ ਲੀਡ ਤੁਸੀਂ ਪਹਿਲਾਂ ਵੀ ਦੇਖੀ ਸੀ ਤੇ ਹੁਣ ਵੀ ਡਾਕਟਰ ਸਾਹਿਬ ਨੂੰ ਲੀਡ ਮਿਲਣੀ ਹੈ।
ਮੇਰਾ ਨਾਮ ਗੁਰਕਿਰਪਾਲ ਸਿੰਘ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਸਾਬਕਾ ਸਰਪੰਚ।
ਮੈਂ ਇਹ ਕਹਿਣਾ ਚਾਹੁੰਦਾ, ਅੱਜ ਮੇਰੇ ਭਰਾ ਨੇ ਸਾਡੀ ਬੇਨਤੀ ਮੰਨ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਇਹਦੇ ਗੱਲ ਜਿੱਥੇ ਪਾਰਟੀ ਨੂੰ ਬਲ ਮਿਲੇਗਾ, ਉੱਥੇ ਮੈਨੂੰ ਪਰਸਨਲ ਬਲ ਵੀ ਮਿਲੇਗਾ, ਕਿਉਂਕਿ ਹਮੇਸ਼ਾ ਮੇਰੇ ਨਾਲ ਮੋਢੇ ਗੱਲ ਮੋਢਾ ਲਾ ਕੇ ਚੱਲਦੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਸ ਸਮੇਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਪਾਰਟੀ ਜੋ ਮੇਰਾ ਸਥਾਨ ਹੈ, ਮੈਂ ਇਹਨਾਂ ਦੀ ਜ਼ਮੀਨ ਉਹਦੇ ਵਿੱਚੋਂ ਉੱਪਰ ਲਿਜਾਣ ਲਈ, ਅਹੁਦਾ ਦਿਵਾਉਣ ਲਈ, ਹੋਰ ਕਿਸੇ ਕਿਸਮ ਦੀ ਇਹਨਾਂ ਦੀ ਸਹਾਇਤਾ ਕਰਨ ਲਈ ਮੈਂ ਪੂਰਾ ਯਤਨ ਕਰਾਂਗਾ ਔਰ ਆਸ ਰੱਖਦਾ ਸੰਧੂ ਸਾਹਿਬ ਵੀ ਸਾਡੇ ਨਾਲ ਹੀ ਖੜ੍ਹੇ, ਰਾਜਵੰਤ ਸਿੰਘ ਜੀ, ਅਸੀਂ ਸਾਰੇ ਇਕੱਠੇ ਹੋ ਕੇ ਪਾਰਟੀ ਦਾ ਵਾਰਡ ਦੇ ਵਿੱਚ ਜ਼ੋਰ ਸ਼ੋਰ ਨਾਲ ਕੰਮ ਕਰਾਂਗੇ। ਸਾਨੂੰ ਇਹਨਾਂ ਦੇ ਆਉਣ ਦੀ ਬਹੁਤ ਖੁਸ਼ੀ ਹੈ, ਸਾਨੂੰ ਬਹੁਤ ਤਾਕਤ ਮਿਲੀ ਹੈ। ਇੰਨਾ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪ੍ਰਿੰਸ ਤਿਆਗੀ ਹੈ ਜੀ। ਮੈਂ ਵਾਰਡ ਨੰਬਰ 16 ਤੋਂ ਹਾਂ, ਵਾਰਡ ਸੇਵਾਦਾਰ।
ਅੱਜ ਦਾ ਪ੍ਰੋਗਰਾਮ ਜਿਹੜਾ ਡਾਕਟਰ ਸਾਹਿਬ ਆਏ, ਕੀ ਕਹਿਣਾ ਚਾਹੁੰਦੇ?
ਡਾਕਟਰ ਸਾਹਿਬ, ਅੱਜ ਸਾਡੇ ਇੱਥੇ ਇੱਕ ਪ੍ਰੋਗਰਾਮ ਰੱਖਿਆ ਗਿਆ। ਡਾਕਟਰ ਸਾਹਿਬ ਨੇ ਲੋਕ ਮਿਲਣੀ ਹੋਈ ਆ, ਜਿਸ ਵਿੱਚ ਡਾਕਟਰ ਸਾਹਿਬ ਨੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਅਸੀਂ ਕਿਵੇਂ ਕੰਮ ਕੀਤਾ ਹੈ, 2.5 ਸਾਲ 'ਚ ਕਿੰਨਾ ਕੰਮ ਕੀਤਾ ਹੈ, ਤੇ ਉਮੀਦ ਜਤਾਈ ਹੈ ਕਿ ਜਿਵੇਂ ਅਸੀਂ 113 ਚੋਂ 92 ਸੀਟ ਜਿੱਤ ਕੇ ਆਏ ਸੀਗੇ, ਹੁਣ 1313 ਸੀਟਾਂ ਇਸ ਵਾਰ ਪੰਜਾਬ 'ਚ ਜਿੱਤ ਕੇ ਐਮਪੀ 'ਚ 13 ਸੀਟਾਂ ਤੇ ਜਾਵਾਂਗੇ।
ਜਿਵੇਂ ਉਰੇ ਅੱਜ ਮੀਟਿੰਗ ਰੱਖੀ ਗਈ, ਤੁਹਾਡੇ ਵੀ ਇੱਥੇ ਮੀਟਿੰਗ ਰੱਖੀ ਗਈ ਸੀ, ਕਿਹੋ ਜਿਹਾ ਹੁੰਗਾਰਾ ਡਾਕਟਰ ਬਲਬੀਰ ਨੂੰ ਮਿਲਿਆ?
ਹੁੰਗਾਰਾ ਬਹੁਤ ਵਧੀਆ ਲੱਗਿਆ ਡਾਕਟਰ ਸਾਹਿਬ ਨੂੰ। ਡਾਕਟਰ ਨੂੰ ਇਹ ਮਤਲਬ ਇੰਨੀ ਜਨਤਾ ਦਾ ਪਿਆਰ ਮਿਲਿਆ।